ਇਸ DSP ਮੈਡਮ ਦੇ ਨਾਲ ਕਿਸਾਨਾਂ ਨੇ ਧੱਕਾ ਮੁੱਕੀ ਕੀਤੀ, ਇਹਨਾਂ ਦਾ ਜੂੜਾ ਖਿੱਚਿਆ, ਇਹਨਾਂ ਦੀ ਵਰਦੀ ਖਿੱਚੀ ਤੇ ਧੱਕੇ ਤੱਕ ਇਹਨਾਂ ਨੂੰ ਮਾਰੇ ਗਏ। ਇਹ ਇਲਜ਼ਾਮ ਸਾਡੇ ਨਹੀਂ, ਇਹ ਇਲਜ਼ਾਮ DSP ਮਨਦੀਪ ਕੌਰ ਹੋਰਾਂ ਦੇ ਨੇ। ਪਰ ਇਹਨਾਂ ਇਲਜ਼ਾਮਾਂ ਤੋਂ ਪਹਿਲਾਂ ਇੱਕ ਵੀਡੀਓ ਜੋ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਹੀ ਹੈ, ਉਹ ਤੁਹਾਨੂੰ ਜ਼ਰੂਰ ਦਿਖਾ ਦਈਏ। ਤਾਂ ਇਹ ਵੀਡੀਓ ਦੇਖੋ, ਇਸ ਵੀਡੀਓ ਦੇ ਵਿੱਚ ਕਿਤੇ ਲੱਗ ਰਿਹਾ ਕਿ ਕਿਸੇ ਕਿਸਾਨ ਭਰਾ ਦੇ ਵੱਲੋਂ ਧੱਕਾ DSP ਮੈਡਮ ਨੂੰ ਮਾਰਿਆ ਗਿਆ ਹੋਵੇ। ਦਰਅਸਲ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਕਿਸਾਨ ਭਰਾ ਨੂੰ ਧੱਕਾ ਮਾਰਿਆ ਜਾਂਦਾ ਤਾਂ ਉਸ ਤੋਂ ਬਾਅਦ ਉਹ DSP ਮੈਡਮ ਦੇ ਵਿੱਚ ਵੱਜਦਾ ਹੈ ਤੇ ਜਿਸ ਤੇ ਜਿਸ ਦਾ ਧੱਕਾ ਜਿਹੜਾ DSP ਮੈਡਮ ਨੂੰ ਵੀ ਆਪ ਮੁਹਾਰੇ ਵੱਜ ਜਾਂਦਾ ਤੇ ਜਿਸ ਤੋਂ ਬਾਅਦ DSP ਮੈਡਮ ਤਲਖੀ ਦੇ ਵਿੱਚ ਬੋਲਦੇ, ਤਲਖੀ ਦੇ ਵਿੱਚ ਗੱਲਬਾਤ ਕਰਦੇ ਨਜ਼ਰ ਆਉਂਦੇ ਨੇ। ਹੁਣ ਇਸ ਮਾਮਲੇ ਤੇ ਛੋਟੀ ਜਿਹੀ ਝਾਤ ਮਾਰ ਲਈਏ। ਮਾਮਲਾ ਅਸਲ ਦੇ ਵਿੱਚ ਹੈ ਕਿ ਇਹ ਮਾਮਲਾ ਸ਼ੰਭੂ ਖਨੌਰੀ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਆ। ਹਾਲਾਂਕਿ ਇਸ ਤੋਂ ਪਹਿਲਾਂ ਇੱਕ ਐਫ ਆਈ ਆਰ ਜਿਹੜੀ ਆ ਉਹ ਹੋ ਚੁੱਕੀ ਆ, ਜੋ ਆਮ ਆਦਮੀ ਪਾਰਟੀ ਦਾ ਵਰਕਰ, ਆਮ ਆਦਮੀ ਪਾਰਟੀ ਦਾ ਨੁਮਾਇੰਦਾ ਆ, ਉਸ ਦੇ ਉੱਪਰ। ਹੁਣ ਉਸ ਇੱਕ ਹੋਰ ਐਫ ਆਈ ਆਰ ਕਰਵਾਉਣ ਦੇ ਲਈ DSP ਨਾਭਾ ਦੇ ਦਫ਼ਤਰ ਦੇ ਅੱਗੇ ਧਰਨਾ ਕਿਸਾਨ ਭਰਾਵਾਂ ਦੇ ਵੱਲੋਂ ਲਾਇਆ ਗਿਆ ਸੀ। ਧਰਨਾ ਲਾਇਆ ਗਿਆ ਤਾਂ ਉਹਨਾਂ ਤੋਂ ਬਾਅਦ ਉਸ ਤੋਂ ਬਾਅਦ ਐਲਾਨ ਕੀਤਾ ਗਿਆ ਕਿ ਰਾਹ ਜਿਹੜੇ ਨੇ ਉਹ ਪੂਰਨ ਰੂਪ ਦੇ ਵਿੱਚ ਬੰਦ ਕੀਤੇ ਜਾਣਗੇ। ਰਾਹ ਪੂਰਨ ਰੂਪ ਦੇ ਵਿੱਚ ਬੰਦ ਕੀਤੇ ਜਾਂਦੇ ਨੇ ਤਾਂ ਕਿਹਾ ਜਾਂਦਾ ਕਿ ਉਸ ਤੋਂ ਬਾਅਦ DSP ਮੈਡਮ ਆਉਂਦੇ ਨੇ, ਉਹ ਕਹਿੰਦੇ ਨੇ ਕਿ ਮੈਂ ਬਾਹਰ ਜਾਣਾ ਆ, ਪਰ ਕਿਸਾਨਾਂ ਦੇ ਵੱਲੋਂ ਰਾਹ ਬੰਦ ਕੀਤੇ ਹੁੰਦੇ ਨੇ ਤੇ ਜਿਸ ਤੋਂ ਬਾਅਦ ਇਹ ਤਲਖੀ ਜਿਹੜੀ ਹੈਗੀ ਆ ਉਹ ਵੱਧਦੀ ਆ, ਜਿਸ ਦੇ ਵਿੱਚ ਕਿਸਾਨ ਇਹ ਇਲਜ਼ਾਮ ਲਾਉਂਦੇ ਨੇ ਕਿ DSP ਮੈਡਮ ਖੁਦ ਤੇ ਉਹਨਾਂ ਦੇ ਨਾਲ ਉਹਨਾਂ ਦੇ ਮੁਲਾਜ਼ਮ, ਸਾਥੀ ਮੁਲਾਜ਼ਮ ਜਿਹੜੇ ਨੇ ਵੀਹ ਤੋਂ ਪੱਚੀ ਦੀ ਗਿਣਤੀ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਜਿਹੜੀ ਆ ਕੀਤੀ ਜਾਂਦੀ ਆ। ਪਰ ਜੇਕਰ DSP ਮਨਦੀਪ ਕੌਰ ਹੋਰਾਂ ਦੀ ਮੰਨੀਏ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪਹਿਲਾਂ ਜਦੋਂ ਮੈਂ ਦਫ਼ਤਰ ਦੇ ਵਿੱਚ ਜਾਂਦੀ ਹਾਂ ਤਾਂ ਕਿਸਾਨ ਭਰਾਵਾਂ ਦੇ ਨਾਲ ਗੱਲ ਇਹ ਹੋਈ ਸੀ ਕਿ ਭਾਈ ਇਹ ਰਾਹ ਜਿਹੜਾ ਆ ਅਸੀਂ ਪਬਲਿਕ ਦੇ ਲਈ ਤੇ ਇਹ ਰਾਹ ਜਿਹੜਾ ਹੈਗਾ ਸਰਕਾਰੀ ਮੁਲਾਜ਼ਮਾਂ ਦੇ ਲਈ ਖਾਲੀ ਰੱਖਾਂਗੇ ਤਾਂ ਜੋ ਇਸ ਰਾਹ ਦੇ ਰਾਹੀਂ ਆਇਆ ਜਾਇਆ ਜਾ ਸਕੇ। ਪਰ ਉਹ ਕਹਿੰਦੇ ਕਿ ਜਦੋਂ ਮੈਂ ਵਾਪਸ ਆਉਣੀ ਆ ਤਾਂ ਉਹ ਰਾਹ ਵੀ ਬੰਦ ਕਰ ਦਿੱਤਾ ਜਾਂਦਾ ਤੇ ਮੇਰੇ ਵੱਲੋਂ ਕਿਸਾਨਾਂ ਨੂੰ ਇਹ ਕਿਹਾ ਜਾਂਦਾ ਕਿ ਭਾਈ ਮੈਂ ਵਾਪਸ ਜਾਣਾ ਹੈ, ਕਿਰਪਾ ਕਰਕੇ ਇਹ ਰਾਹ ਤੁਸੀਂ ਜਿਹੜਾ ਹੈਗਾ ਉਹ ਖੋਲ੍ਹ ਦਿਓ। ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਮੇਰੇ ਨਾਲ ਧੱਕਾ ਮੁੱਕੀ ਹੁੰਦੀ ਆ, ਮੈਂ ਖਿੱਚ ਖਿੱਚ ਤੂ ਜਿਹੜੀ ਹੈਗੀ ਆ ਮੇਰੇ ਨਾਲ ਹੁੰਦੀ ਆ, ਜੂੜਾ ਤੱਕ ਮੇਰਾ ਪੁੱਟਿਆ ਜਾਂਦਾ, ਵਰਦੀ ਤੱਕ ਜਿਹੜੀ ਮੇਰੀ ਆ ਉਹ ਖਿੱਚੀ ਜਾਂਦੀ ਆ। ਤਾਂ ਇਸ ਦੇ ਬਾਬਤ ਕਿਸਾਨ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਹੋਰਾਂ ਦੇ ਨਾਲ ਸਾਡੀ ਗੱਲਬਾਤ ਹੋਈ। ਪੂਰੀ ਗੱਲਬਾਤ ਕੀ ਆ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਤੁਸੀਂ ਅੱਗੇ ਸੁਣੋਗੇ, ਜਿਹੜੀ ਉਹਨਾਂ ਦੇ ਨਾਲ ਸਾਡੀ ਗੱਲਬਾਤ ਜਿਹੜੀ ਹੋਈ ਆ। ਹਾਲਾਂਕਿ ਇਹ ਵੀਡੀਓ ਜੋ ਸਾਹਮਣੇ ਆਈ ਆ, ਅਸੀਂ ਨਹੀਂ ਕਹਿੰਦੇ ਕਿ ਇਸ ਤੋਂ ਇਲਾਵਾ ਕੋਈ ਹੋਰ ਵੀਡੀਓ ਨਹੀਂ ਹੋਣੀ ਜਿਸ ਦੇ ਵਿੱਚ ਧੱਕਾ ਮੁੱਕੀ DSP ਮਨਦੀਪ ਕੌਰ ਹੋਰਾਂ ਦੇ ਨਾਲ ਹੋਈ ਹੋਵੇ, ਪਰ ਹੋ ਸਕਦੀ ਆ। ਪਰ ਹਾਲ ਦੀ ਘੜੀ ਇਹ ਵੀਡੀਓ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਤੇ ਦੇਖਿਆ ਜਾ ਰਿਹਾ ਕਿ DSP ਮਨਦੀਪ ਕੌਰ ਹੋਰਾਂ ਨੂੰ ਜਾਣਬੁੱਝ ਕੇ ਕਿਸੇ ਵੀ ਕਿਸਾਨ ਭਰਾ ਦੇ ਵੱਲੋਂ, ਕਿਸੇ ਵੀ ਕਿਸਾਨ ਆਗੂ ਦੇ ਵੱਲੋਂ ਧੱਕਾ ਨਹੀਂ ਮਾਰਿਆ ਗਿਆ। ਕਿਸਾਨ ਇੱਕ ਕਿਸਾਨ ਨੂੰ ਧੱਕਾ ਕਿਸੇ ਪੁਲਿਸ ਮੁਲਾਜ਼ਮ ਦੇ ਵੱਲੋਂ ਵੱਜਦਾ ਹੈ ਤੇ ਉਹ ਕਿਸਾਨ ਆ ਕੇ DSP ਮਨਦੀਪ ਕੌਰ ਹੋਰਾਂ ਦੇ ਵਿੱਚ ਵੱਜਦਾ ਹੈ ਤੇ ਜਿਸ ਤੋਂ ਬਾਅਦ ਐਸਾ ਕੁਝ ਜਿਹੜਾ ਹੈ ਵਾਪਰਦਾ ਤੇ ਉਸ ਤੋਂ ਬਾਅਦ DSP ਮਨਦੀਪ ਕੌਰ ਹੋਰਾਂ ਦੀ ਤਲਖੀ ਤੁਸੀਂ ਦੇਖ ਸਕਦੇ ਹੋ। ਇਸ ਦੇ ਬਾਬਤ ਕਿਸਾਨ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਦਾ ਕੀ ਕਹਿਣਾ ਹੈ ਉਹ ਵੀ ਸੁਣਿਓ।
ਦੇਖੋ, ਇਹ ਅਸਲ 'ਚ ਨਾ ਅੱਜ ਜਿਹੜੀਆਂ ਟਰਾਲੀਆਂ ਪਹਿਲਾਂ ਚੋਰੀ ਹੋਈਆਂ ਸ਼ੰਭੂ ਤੋਂ, ਉਹਨਾਂ ਦਾ ਮਸਲਾ ਸੀ, ਉਹ ਦੁਬਾਰਾ ਉਸ ਮਸਲੇ ਤੇ ਧਰਨਾ ਦਿੱਤਾ ਗਿਆ ਸੀ DSP ਨਾਭਾ ਦੇ ਦਫ਼ਤਰ ਮੂਹਰੇ, ਕਿਉਂਕਿ ਉਸ ਪੱਪੂ ਪੰਕਜ ਨੂੰ ਬਚਾਉਣ ਲਈ ਪਹਿਲੀ ਐਫ ਆਈ ਆਰ ਦੇ ਵਿੱਚ ਬਹੁਤ ਸਾਰੀਆਂ ਕਮਜ਼ੋਰੀਆਂ ਇਹਨਾਂ ਨੇ ਛੱਡੀਆਂ।
ਜੀ ਜੀ।
ਉਹਦੇ ਵਿੱਚ ਇੱਕ ਟਰਾਲੀ ਦੇ ਮਾਲਕ ਵੱਲੋਂ ਉਹ ਜਿਹੜੀਆਂ ਪਰਚੇ ਦੇ ਵਿੱਚ ਸਮਝ ਲਓ ਆਪਦੀ ਟਰਾਲੀ ਸ਼ਨਾਖਤ ਕਰ ਲਈ ਸੀ। ਦੂਜਾ ਮਾਲਕ ਉਦੋਂ ਹੜ੍ਹਾਂ ਦੇ ਮਸਲੇ ਕਰਕੇ ਅੰਮ੍ਰਿਤਸਰ ਦਾ ਸੀਗਾ ਉਹ ਉਹਦੇ ਅਜੇ ਬਿਆਨ ਵੀ ਰਹਿੰਦੇ ਸੀ, ਉਹਦੇ ਵੱਲੋਂ ਐਫ ਆਈ ਆਰ ਦਰਜ ਕਰਾਉਣ ਲਈ ਨਹੀਂ ਪਹੁੰਚ ਕੀਤੀ ਗਈ ਸੀ ਕਿਉਂਕਿ ਅਸੀਂ ਉਹ ਲੇਟ ਹੋ ਗਏ ਸੀ ਉੱਧਰ।
ਜੀ, ਜੀ।
ਉਹ ਦੁਬਾਰਾ ਉਹਦੀ ਐਪਲੀਕੇਸ਼ਨ ਦੇ ਆਧਾਰ ਤੇ, ਉਹਦੇ ਬਿਆਨਾਂ ਦੇ ਆਧਾਰ ਤੇ ਇੱਕ ਟਰਾਲੀ ਉਸ ਦੀ ਸੀ ਮੁੰਡੇ ਦੀ, ਉੱਧਰੋਂ ਅੰਮ੍ਰਿਤਸਰ ਕਨੀਓ, ਉਹਦੇ ਆਧਾਰ ਤੇ ਪਰਚਾ ਦਰਜ ਕਰਾਉਣ ਦੀ ਮੰਗ ਨੂੰ ਲੈ ਕੇ DSP ਦਫ਼ਤਰ ਧਰਨਾ ਦਿੱਤਾ ਹੋਇਆ ਸੀ।
ਜੀ
ਕਿਸਾਨਾਂ ਦਾ ਸ਼ਾਂਤਮਈ ਟੈਂਟ ਲੱਗਿਆ ਹੋਇਆ ਸੀ DSP ਦੇ ਦਫ਼ਤਰ ਮੂਹਰੇ, ਬਕਾਇਦਾ ਐਲਾਨੀਆ ਘਿਰਾਓ ਕੀਤਾ ਸੀ।
ਜੀ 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 ਜੀ।
ਤੇ ਉਹ ਮੈਡਮ ਨੇ ਆਪਦੇ ਜਿਵੇਂ ਕਹਿੰਦੇ ਨੇ ਹਕੂਮਤੀ ਨਸ਼ੇ ਦੇ ਵਿੱਚ ਆ ਕੇ ਕਿਸਾਨਾਂ ਦੇ ਉੱਤੇ ਗੱਡੀ ਚੜਾਉਣ ਦੇ ਯਤਨ ਕੀਤੇ।
ਜੀ ਜੀ
ਕਹਿੰਦੀ ਮੈਂ ਧੱਕੇ ਨਾ ਲੰਘਾਊਂ, ਮੈਨੂੰ ਕੋਈ ਪਰਵਾਹ ਨਹੀਂ ਕਿਸੇ ਧਰਨੇ ਦੀ।
ਜੀ ਜੀ
ਜਦੋਂ ਔਰਤਾਂ ਮੂਹਰੇ ਹੋਈਆਂ, ਔਰਤਾਂ ਨੂੰ ਧੱਕੇ ਮਾਰੇ, ਇੱਕ ਇੱਕ ਭੈਣ ਦੀ ਗੁੱਤ ਵੀ ਪੱਟੀ, ਇੱਥੋਂ ਤੱਕ ਕਈ ਕਿਸਾਨਾਂ ਦੇ ਕੱਪੜੇ ਪਾੜੇ, ਨਾਲ ਉਹਦੇ ਮੈਨੂੰ ਲੱਗਦਾ ਪੱਚੀ ਤੀਹ ਪੁਲਿਸ ਮੁਲਾਜ਼ਮ ਸੀਗੇ।
ਜੀ। ਜੀ।
ਉਹਦੀ ਲੰਘਣ ਵਾਲੀ ਨੀਅਤ ਨਹੀਂ ਸੀ, ਉਹਦੀ ਹਮਲਾ ਕਰਨ ਵਾਲੀ ਤੇ ਕਿਸਾਨਾਂ ਨੂੰ ਲਤੜ ਕੇ ਲੰਘਣ ਦੇ ਰੌਂ ਦੇ ਵਿੱਚ ਉਹਨੇ ਕੀਤਾ ਗਿਆ ਅਟੈਕ ਸੀ।
ਜੀ। ਜੀ
ਉਹ ਸਾਫ਼ ਜ਼ਾਹਰ ਹੁੰਦਾ ਨਹੀਂ ਇਕੱਲਾ DSP ਦੀ ਗੱਡੀ 'ਚ ਵਧੋ ਚਾਰ ਬੰਦੇ ਹੁੰਦੇ ਆ ਨਾਲ, ਉਹਦੇ ਨਾਲ ਪੱਚੀ ਤੀਹ ਮੁਲਾਜ਼ਮ ਕਿਸ ਗੱਲ ਲਈ ਆਏ ਸੀਗੇ ਨਾਲ?
ਜੀ। ਪ੍ਰਧਾਨ ਸਾਹਿਬ, ਇੱਕ ਨਾ DSP ਮੈਡਮ ਇਹ ਗੱਲ ਕਹਿੰਦੇ ਨੇ, ਕਹਿੰਦੇ ਜਦੋਂ ਮੈਂ ਇੱਕ ਵਾਰ ਦਫ਼ਤਰ ਦੇ ਅੰਦਰ ਮੈਂ ਗਈ ਤਾਂ ਉਦੋਂ ਇਹਨਾਂ ਦੇ ਵੱਲੋਂ ਇੱਕ ਰਸਤਾ ਬਕਾਇਦਾ ਤੌਰ ਤੇ ਖਾਲੀ ਛੱਡਿਆ ਹੋਇਆ ਸੀ। ਇਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇੱਥੋਂ ਪਬਲਿਕ ਤੇ ਤੁਸੀਂ ਲੰਘ ਸਕਦੇ ਹੋ। ਉੱਥੋਂ ਕਹਿੰਦੇ ਮੈਂ ਲੰਘ ਕੇ ਅੰਦਰ ਗਈ। ਉਸ ਤੋਂ ਬਾਅਦ ਜਦੋਂ ਮੈਂ ਬਾਅਦ ਦੇ ਵਿੱਚ ਥੋੜਾ ਕੰਮ ਨਿਪਟਾ ਕੇ ਆਪਣਾ ਕਿਸੇ ਕੰਮ ਦੇ ਲਈ ਜਾਣਾ ਸੀ ਤਾਂ ਜੋ ਰਸਤਾ ਇਹਨਾਂ ਨੇ ਉਸ ਤੋਂ ਪਹਿਲਾਂ ਕਿਹਾ ਸੀ ਕਿ ਇਹ ਰਸਤਾ ਆਮ ਪਬਲਿਕ ਦੇ ਲਈ ਤੇ ਸਰਕਾਰੀ ਅਧਿਕਾਰੀਆਂ ਦੇ ਲਈ ਆ, ਉਹ ਰਸਤਾ ਵੀ ਇਹਨਾਂ ਨੇ ਬੰਦ ਕਰ ਦਿੱਤਾ। ਉਹ ਰਸਤੇ ਨੂੰ ਮੈਂ ਖੋਲ੍ਹਣ ਦੇ ਲਈ ਇਹਨੂੰ ਇਹਨਾਂ ਨੂੰ ਕਿਹਾ ਕਿ ਮੈਂ ਕਿਸੇ ਕੰਮ ਦੇ ਲਈ ਜਾਣਾ ਆ, ਕਿਰਪਾ ਕਰਕੇ ਮੈਨੂੰ ਇਸ ਰਸਤੇ ਦੇ ਰਾਹੀਂ ਲੰਘਣ ਦਿੱਤਾ ਜਾਵੇ। ਪਰ ਕਹਿੰਦੇ ਲੰਘਣ ਤਾਂ ਦੇਣਾ ਕੀ ਸੀ, ਇਹ ਮੇਰੀ ਗੱਡੀ ਦੇ ਅੱਗੇ ਹੋ ਕੇ ਪੈ ਗਏ।
ਦੇਖੋ ਗੱਲ ਇਹ ਹੈ, ਇਹ ਜਿੱਥੇ ਆਫਿਸ ਬਣਿਆ ਹੋਇਆ ਮੈਡਮ ਦਾ, DSP ਦਫ਼ਤਰ ਬਣਿਆ ਹੋਇਆ, ਇਹਦੇ ਪੂਰੇ ਆਫਿਸ ਦੇ ਦੋ ਗੇਟ ਨੇ ਵੱਡੇ।
ਜੀ ਜੀ।
ਦੋ ਗੇਟਾਂ ਦੇ ਵਿੱਚੋਂ ਜਿਹੜਾ ਇੱਕ ਗੇਟ ਹੈ DSP ਦੇ ਦਫ਼ਤਰ ਵੱਲ ਨੂੰ ਸਿੱਧਾ ਆ ਰਿਹਾ,
ਜੀ,
ਉਹ ਐਲਾਨ ਕਰਕੇ ਸਟੇਜ ਤੋਂ ਘਿਰਾਓ ਕੀ ਕਰਕੇ ਬੰਦ ਕੀਤਾ ਗਿਆ ਸੀ। ਟੈਂਟ ਉਹਦੇ ਮੂਹਰੇ ਲੱਗਿਆ ਹੋਇਆ ਸੀ, ਦਰੀਆਂ ਵਿਛੀਆਂ ਹੋਈਆਂ ਸੀ, ਕਿਸਾਨ ਬੈਠੇ ਸੀ।
ਜੀ।
ਠੀਕ ਹੈ ਜੀ। ਦੂਸਰਾ ਗੇਟ ਬਿਲਕੁਲ ਖੁੱਲ੍ਹਾ ਸੀ, ਆਮ ਪਬਲਿਕ ਲੰਘ ਰਹੀ ਸੀ, ਸਾਈਡ ਤੋਂ ਵੀ ਰਸਤਾ ਸੀਗਾ।
ਜੀ ਜੀ।
ਮੈਡਮ ਨੇ ਜੇ ਅਗਰ ਲੰਘਣਾ ਹੀ ਹੁੰਦਾ ਉੱਥੋਂ ਪੈਦਲ ਤੁਰ ਕੇ ਹੋਰ ਗੱਡੀ ਮੰਗਾ ਕੇ ਬਾਹਰ ਲੰਘ ਸਕਦੇ ਸੀ ਦੂਜੇ ਗੇਟ, ਕੋਈ ਚੱਕਰ ਨਹੀਂ।
ਜੀ ਹੂੰ
ਪਰ ਉਹਨਾਂ ਨੇ ਜਾਣ ਬੁੱਝ ਕੇ ਹੀ ਇਹ ਸਾਰਾ ਕੁਝ ਕੀਤਾ ਹੈਗਾ।
ਪਹਿਲਾਂ ਪਹਿਲਾਂ ਜਿਸ ਤਰ੍ਹਾਂ ਦਾ ਜੋ ਮੈਡਮ ਦੇ ਬੋਲ ਨੇ, DSP ਮੈਡਮ ਦੇ ਬੋਲ ਨੇ, ਪਹਿਲਾਂ ਇਸ ਤਰ੍ਹਾਂ ਦੇ ਨਾਲ ਗੱਡੀ ਲੰਘਣ ਦਿੱਤੀ ਗਈ ਸੀ?
ਮਤਲਬ
ਪਹਿਲਾਂ ਉਹ ਰਸਤਾ ਮਤਲਬ ਆਮ ਲੋਕਾਂ ਦੇ ਲਈ ਸੀ?
ਨਹੀਂ, ਜਦੋਂ ਜਸ ਜਿੰਨਾ ਚਿਰ ਘਿਰਾਓ ਦਾ ਐਲਾਨ ਨਹੀਂ ਸੀ ਕੀਤਾ ਉਹਨਾਂ ਚਿਰ ਉਹ ਰਸਤਾ ਚੱਲਦਾ ਸੀ।
ਠੀਕ ਹੈ, ਚਾਲੂ ਸੀ, ਮਤਲਬ ਤੁਸੀਂ ਪਹਿਲਾਂ ਬੈਠੇ ਸੀ ਪਰ ਉਹ ਰਸਤਾ ਚੱਲਦਾ ਸੀ।
ਪਹਿਲਾਂ ਉੱਥੇ ਕਿਸਾਨ ਬੈਠੇ ਨਹੀਂ ਸੀਗੇ, ਜਦੋਂ ਉੱਥੇ ਟੈਂਟ ਲੱਗ ਗਿਆ, ਦਰੀਆਂ ਵਿਛ ਗਈਆਂ, ਕਿਸਾਨ ਬੈਠ ਗਏ ਮੰਨ ਲਓ ਕਰੀਬ ਸਾਢੇ ਗਿਆਰਾਂ ਬਾਰਾਂ ਵਜੇ।
ਠੀਕ ਹੈ ਜੀ। ਜੀ ਜੀ
ਉਸ ਤੋਂ ਬਾਅਦ ਐਲਾਨ ਕਰਤਾ ਵੀ ਯਾਰ ਹੁਣ ਅਸੀਂ ਘਿਰਾਓ ਦਾ ਐਲਾਨ ਕਰਤਾ।
ਜੀ
ਪਹਿਲਾਂ ਕਿਉਂਕਿ ਕਿਸਾਨ ਗਿਆਰਾਂ ਸਾਢੇ ਗਿਆਰਾਂ ਤਾਂ ਪਹੁੰਚਦੀ ਨੇ, ਫਿਰ ਟੈਂਟ ਲਾਇਆ ਜਾ ਕੇ, ਜਦੋਂ ਉੱਥੇ ਟੈਂਟ ਲਾ ਕੇ ਆ ਗਿਆ ਉੱਥੇ ਤੱਕ ਬੰਦ ਹੋ ਗਿਆ ਗੇਟ ਪੱਕਿਆ ਮੁਕੰਮਲ ਤੌਰ ਤੇ, ਐਲਾਨ ਕੀਤਾ ਸਟੇਜ ਤੋਂ।
ਜੀ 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 ਜੀ।
ਉਸ ਤੋਂ ਬਾਅਦ ਮੈਡਮ ਨੇ ਇਹ ਵਾਪਸ ਉੱਧਰ ਜਾਣ ਦੀ ਆਪਦੀ ਜਿਹੜੀ ਜੁਰਤ ਦਿਖਾਉਣ ਦੇ ਯਤਨ ਕੀਤੇ ਵੀ ਮੈਂ ਕੋਈ ਅਫਸਰ ਹਾਂ।
ਜਿਹੜੀ ਇੱਕ
ਬਹੁਤ ਗੰਦੀਆਂ ਗਾਲਾਂ ਮੈਡਮ ਨੇ ਕੱਢੀਆਂ ਨੇ ਭੈਣਾਂ ਨੂੰ, ਬਹੁਤ ਭੈਣਾਂ ਨੂੰ, ਤੇ ਨਾਲ ਦੀ ਨਾਲ ਇੱਥੋਂ ਤੱਕ ਕਿ ਪੱਗਾਂ ਉੱਥੇ ਲੱਥ ਗਈਆਂ, ਗੁੱਤਾਂ ਉੱਥੇ ਪੱਟੀਆਂ ਗਈਆਂ, ਦੋ ਤਿੰਨ ਨੌਜਵਾਨਾਂ ਦੇ ਕੱਪੜੇ ਨੇ ਜਿਹੜੇ ਉਹ ਇਹਦੇ ਨਾਲ ਸੀ, ਜਿਹੜੇ ਪੰਜ ਸੱਤ ਮੁੰਡੇ ਇਹੋ ਜਿਹੇ ਜਿਹੜੇ ਬੰਦਿਆਂ ਨੂੰ ਖਿੱਚ ਰਹੇ ਸੀ, ਉਹ ਪੱਚੀ ਤੀਹ ਦੀ ਗਿਣਤੀ ਸੀਗੀ, ਉਹਨਾਂ ਦੇ ਕੱਪੜੇ ਪਾੜੇ ਗਏ, ਮੋਬਾਇਲ ਉੱਥੇ ਡਿੱਗ ਗਏ, ਤੇ ਕੁਝ ਮੈਂ ਕਹਿੰਦਾ ਵੀ ਪੈਸੇ ਸੀ ਜਿਹੜੇ ਕਈਆਂ ਦੇ ਬਟੂਏ ਬਟੂਏ ਵੀ ਮੁੰਡਿਆਂ ਦੇ ਡਿੱਗੇ ਆ ਜਿਹੜੀ ਰਿਪੋਰਟ।
ਅੱਛਾ ਜੀ, ਕਿੰਨਾਂ ਨੂੰ ਗਾਲਾਂ ਕਿੰਨਾਂ ਨੂੰ ਕੱਢੀਆਂ ਜੀ? ਜੀ। ਹੂੰ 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 ਪ੍ਰਧਾਨ ਸਾਹਿਬ, ਪਰ ਨੌਬਤ ਕਿਉਂ ਆਈ, ਖਿੱਚ ਧੂਹ ਦੀ ਨੌਬਤ ਕਿਉਂ ਆਈ? ਕਿਉਂਕਿ ਤੁਸੀਂ ਤਾਂ ਅਕਸਰ ਕਿਸਾਨ ਜਥੇਬੰਦੀਆਂ ਧਰਨੇ ਲਾਉਂਦੀਆਂ ਨੇ, ਅਕਸਰ ਐਸਾ ਕੁਝ ਹੁੰਦਾ ਆ, ਮਤਲਬ ਗੱਲ ਤਲਖੀ ਤੱਕ ਵੀ ਪਹੁੰਚਦੀ ਆ, ਚਲੋ ਬਰਬਰੀ ਤੌਰ ਤੇ ਬਹੁਤ ਕੁਝ ਹੁੰਦਾ, ਪਰ ਖਿੱਚ ਧੂਹ ਦੀ ਨੌਬਤ ਕਿਉਂ ਕਿਵੇਂ ਆਈ?
ਇਹ ਦੇਖੋ, ਇਹ ਤਲਖੀ ਤੱਕ ਤਾਂ ਇਹ ਨੌਬਤ ਇਹ ਆਈ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਕੋਈ ਕਿਸੇ ਨੂੰ ਆਪਣੀ ਡਿਊਟੀ ਤੇ ਕਰਦੇ ਕਰਦੇ ਨੌਕਰੀ ਦੀ ਹਉਮੈ ਇੰਨੀ ਆ ਜਾਂਦੀ ਹੈ ਵਰਦੀ ਪਾ ਕੇ, ਇਹ ਉਸ ਹਉਮੈ ਚੋਂ ਆਇਆ ਹੋਇਆ ਫੈਸਲਾ ਹੈ।
ਜੀ ਜੀ
ਸਾਫ਼ ਤੌਰ ਤੇ ਕਹਿਣਾ ਹੋਵੇ ਜੇ ਨਹੀਂ, ਹੁਣ ਅਸੀਂ ਸਾਰੇ ਆਗੂ ਸਟੇਟ ਪੱਧਰ ਦੇ ਉੱਤੇ ਸੀਗੇ, ਸਾਡੇ ਕੋਲੇ ਕੋਈ ਗੱਲਬਾਤ ਕਰਨ ਲਈ ਆਉਂਦੇ ਆ, ਜੇ ਕਿਸੇ ਅਫਸਰ ਨੂੰ ਕੋਈ ਐਮਰਜੈਂਸੀ ਪੈ ਜੇ, ਕਿਸੇ ਮੁਲਾਜ਼ਮ ਨੇ ਲੰਘਣਾ ਹੋਵੇ ਬਾਹਰ, ਬਕਾਇਦਾ ਆਪਾਂ ਰਾਹ ਕਰਵਾ ਦਿੰਦੇ ਹਾਂ।
ਹੂੰ ਜੀ ਜੀ ਹੂੰ ਹੂੰ
ਜੇ ਕੋਈ ਆ ਜੇ ਆਪਣੇ ਐਂਬੂਲੈਂਸ ਵੀ ਆ ਜੇ, ਉਹਦੇ ਲਈ ਵੀ ਰਸਤਾ ਕਰਵਾਉਂਦੇ ਆਪਾਂ। ਉਹ ਸਟੇਜ ਤੇ ਆ ਜਾਂਦੇ, ਕੋਈ ਐਮਰਜੈਂਸੀ ਜਾਣਾ ਸੀ ਪੁੱਛ ਲੈਂਦੇ ਭਾਈ ਅਸੀਂ ਲੰਘਣਾ ਹੈਗਾ, ਤੇ ਫਿਰ ਸਾਡੇ ਨਾਲ ਗੱਲ ਕਰਕੇ ਸਹਿਮਤੀ ਬਣ ਜਾਂਦੀ, ਰਸਤਾ ਤੇ ਜਾਂਦੇ।
ਜੀ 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 ਜੀ
ਪਰ ਕੋਈ ਧੱਕੇ ਨਾਲ ਲਤੜ ਕੇ ਜਿਵੇਂ ਲਖੀਮਪੁਰ ਦੇ ਵਿੱਚ ਹੋਇਆ, ਇੱਕ ਉਸ ਤਰ੍ਹਾਂ ਦਾ ਮਾਹੌਲ ਸਿਰਜਣ ਦੇ ਯਤਨ ਕੀਤੇ ਜਿਹੜੇ ਬਚਤ ਰਹਿ ਗਈ ਅਜੇ।
ਹੂੰ ਹੂੰ ਜੀ
ਮੈਂ ਸਮਝਦਾ ਫਿਰ ਵੀ ਕਿਸਾਨਾਂ ਨੇ
ਜਿਹੜੀ ਜਿਹੜੀ ਜੋ ਜੋ DSP ਮੈਡਮ ਦੇ ਵੱਲੋਂ ਕਿਹਾ ਗਿਆ ਪ੍ਰਧਾਨ ਜੀ ਕਿ ਮੇਰੀ ਵਰਦੀ ਖਿੱਚਣ ਦੀ ਕੋਸ਼ਿਸ਼ ਕੀਤੀ ਗਈ, ਮੇਰਾ ਜੂੜਾ ਤੱਕ ਖਿੱਚਿਆ, ਉਹ ਤੁਹਾਡੇ ਕੋਲ ਵੀਡੀਓ ਆਈ?
ਦੇਖੋ
ਕਿਉਂਕਿ ਜੋ ਸਾਡੇ ਕੋਲ ਵੀਡੀਓ ਸਾਹਮਣੇ ਉਹਦੇ 'ਚ ਇਹ ਆ ਕਿ ਇੱਕ ਪੁਲਿਸ ਮੁਲਾਜ਼ਮ ਤੁਹਾਡੇ ਕਿਸਾਨ ਨੂੰ ਧੱਕਾ ਮਾਰਦਾ, ਉਸ ਤੋਂ ਬਾਅਦ ਉਹ DSP ਮੈਡਮ ਦੇ ਵਿੱਚ ਵੱਜਦਾ ਤੇ ਜਿਹਦੇ ਨਾਲ DSP ਮੈਡਮ ਦੀ ਵੀ ਜਿਹੜੀ ਖਿੱਚਧੂਹ ਹੋ ਜਾਂਦੀ ਆ। ਸਾਡੇ ਕੋਲ ਵੀਡੀਓ ਇੰਨੀ ਸਾਹਮਣੇ, ਉਹ ਜੋ DSP ਮੈਡਮ ਇਲਜ਼ਾਮ ਲਾ ਰਹੇ ਨੇ, ਉਹ ਤੁਹਾਡੇ ਕੋਲ ਹੈ ਕੁਝ ਫੁਟੇਜ ਜਾਂ ਤੁਹਾਨੂੰ ਪਤਾ ਉਸ ਦੇ ਬਾਰੇ ਕੁਝ?
ਦੇਖੋ ਦੇਖੋ ਨਹੀਂ ਨਹੀਂ, ਅਸੀਂ ਅਜੇ ਕੋਈ ਇਸ ਤਰ੍ਹਾਂ ਦੀ ਨਹੀਂ ਦੇਖੀ, ਨਾ ਹੀ ਅਸੀਂ ਇਸ ਤਰ੍ਹਾਂ ਦਾ ਇਰਾਦਾ ਕੋਈ ਕਿਸੇ ਨੂੰ ਧੱਕੇ ਮੁੱਕੇ ਕਰਨ ਦੀ, ਤੇ ਨਾ ਹੀ ਅਸੀਂ ਕੁਝ ਕਹਿ ਸਕਦੇ ਹਾਂ ਕਿਸੇ ਨੂੰ।
ਜੀ
ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਵੀ ਯਾਰ ਧੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਉਸ ਭੈਣ ਨੇ ਬੋਲੇ ਨੇ ਉਹ ਨਹੀਂ ਬੋਲਣੇ ਬੋਲਣੇ ਚਾਹੀਦੇ।
ਹੂੰ ਹੂੰ
ਫਿਰ ਵੀ ਪੰਜਾਬ ਦੀ ਕੁੜੀ ਹੈ, ਇਸ ਤਰ੍ਹਾਂ ਦੀ ਜਿਹੜੀ ਉਹਨਾਂ ਨੇ ਸ਼ਬਦਾਵਲੀ ਵਰਤੀ ਹੈਗੀ ਆ, ਮਤਲਬ ਐ ਇੱਕ ਦੇਖੋ ਤੁਸੀਂ ਵੀਡੀਓ 'ਚੋਂ ਵੀ ਐਂ ਧਰਨਾ ਲਾਈ ਬੈਠੇ ਕਿਸਾਨ ਇੱਕ ਸਾਈਡ ਤੋਂ, ਉਹਨਾਂ ਨੂੰ ਧੱਕਦੀ ਧੱਕਦੀ ਉਹਨਾਂ ਤੇ ਗੱਡੀ ਗੱਡੀ ਯਾਰ ਬੰਦਿਆਂ ਦੇ ਬੈਠਿਆਂ ਦੇ ਉੱਤੇ ਚੜਾ ਦੇਣੀ ਆ ਕੇ, ਇਹ ਕਿੰਨੀ ਮਾੜੀ ਗੱਲ ਹੈ।
ਹੂੰ ਹੂੰ ਜੀ ਜੀ ਹੂੰ
ਮਤਲਬ ਇਹਦਾ ਅਸੀਂ ਬਥੇਰੇ ਡੀਸੀ ਦਫ਼ਤਰ ਘੇਲੇ ਨੇ, ਐਸਐਸਪੀ ਦਫ਼ਤਰ ਘੇਲੇ ਨੇ ਘੇਰੇ ਨੇ, ਇਹ ਪਹਿਲੀ ਵਾਰ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਹੈਗਾ।
ਜੀ।
ਅਸੀਂ ਤਾਂ ਇਹ ਤੇ ਕਾਰਵਾਈ ਦੀ ਮੰਗ ਕਰਾਂਗੇ ਇਸ ਧੱਕੇਸ਼ਾਹੀ।
ਪਰ ਪ੍ਰਧਾਨ ਜੀ, ਤੁਸੀਂ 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 ਜਿਹੜੀ ਮੈਂ ਖਿੱਚਤੂ ਦੀ ਗੱਲ ਕਰ ਰਿਹਾ, ਉਹ ਉਹ ਖਿੱਚਤੂ ਹੋਈ ਆ ਜੋ ਮੈਡਮ ਨੇ ਜੂੜੇ ਦੀ ਗੱਲ ਕਰੀ ਹੈ ਤੇ ਆਪਣੀ ਵਰਦੀ ਦੀ ਗੱਲ ਕਰੀ, ਉਹ ਖਿੱਚਤੂ?
ਤੇ ਦੇਖੋ, ਨਹੀਂ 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 ਸਗੋਂ ਦਿਲਬਾਗ ਸਿੰਘ ਜੀ ਸਵਾਈ ਆਗੂ ਮੂਹਰੇ ਸੀਗੇ, ਉਹਨਾਂ ਨੇ ਕਿਸਾਨਾਂ ਨੂੰ ਸਾਰਿਆਂ ਨੂੰ ਕਿਹਾ ਜੇ ਭਲਾ ਖਿੱਚ ਧੂ ਹੋਈ ਹੁੰਦੀ ਫਿਰ ਗੱਡੀ ਵੀ ਫੁੱਟੀ ਹੁੰਦੀ।
ਜੀ ਜੀ
ਕਿਸਾਨ ਨੇ ਕਿਸੇ ਨੇ ਕੋਈ ਗੱਡੀ ਨਹੀਂ ਭੰਨੀ, ਕਿਸੇ ਪੁਲਿਸ ਮੁਲਾਜ਼ਮ ਦੀ ਕੋਈ ਪੱਗ ਨਹੀਂ ਲੱਥੀ, ਕਿਸੇ ਦੀ ਕੋਈ ਵਰਦੀ ਨਹੀਂ ਪਾੜੀ।
ਹੂੰ ਜੀ ਹੂੰ
ਤਾਂ ਮੈਡਮ ਦਾ ਜੂੜਾ ਬਾਅਦ ਚ ਵੀ ਚੈੱਕ ਕਰ ਲਈਏ ਆਪਾਂ ਵੀਡੀਓ ਦੇ ਵਿੱਚ ਉਵੇਂ ਜਿਵੇਂ ਪਿਆ ਹਜੇ ਵੀ ਉਵੇਂ ਜਿਵੇਂ ਹੋਊਗਾ, ਆਪਾਂ ਹੁਣ ਵੀ ਦੇਖ ਲਈਏ।
ਜੀ। ਵੀਡੀਓ ਦੇ ਵਿੱਚ ਇੱਕ ਇੱਕ ਵੀਡੀਓ ਪ੍ਰਧਾਨ ਜੀ ਸਾਹਮਣੇ ਆ ਰਹੀ ਹੈ, ਜਿਸ ਵੀਡੀਓ ਦੇ ਵਿੱਚ ਦੋ ਤੇ ਚਾਰ ਕਿਸਾਨਾਂ ਦੇ ਵੱਲੋਂ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਉਹ ਉਹ ਕੀ ਕੀ ਮਸਲਾ?
ਨਹੀਂ ਦੇਖੋ, ਉਹ ਉਹ ਇਸ ਤਰ੍ਹਾਂ ਇਸ ਤਰ੍ਹਾਂ ਹੋ ਸਕਦਾ ਜੱਸ, ਜਦੋਂ ਗੱਡੀ ਉੱਤੇ ਚਾੜੀ ਆ ਯਾਰ ਕੁਛ ਬੰਦੇ ਵੈਸੇ ਨਹੀਂ ਮਗਰ ਹਟ ਜਾਂਦੇ, ਕੋਈ ਇਸ ਤਰ੍ਹਾਂ ਕੁਛ ਹੋ ਗਿਆ ਹੋਵੇ, ਮੈਂ ਦੇਖਿਆ ਨਹੀਂ ਹਜੇ, ਉਹ ਤਾਂ ਨਹੀਂ ਪਤਾ ਵੀ ਆਪਦੀ ਬੰਦਾ ਕੋਈ ਜਾਨ ਬਚਾਉਣ ਲਈ ਵੀ ਯਾਰ ਗੱਡੀ ਉੱਤੇ ਨਾ ਚੜ੍ਹ ਜੇ ਹਨਾ, ਉਹ ਤਾਂ ਕੋਈ ਮਗਰ ਮੂਹਰੇ ਹਟਦਾ ਹੋਵੇ, ਕੋਈ ਹੋ ਗਈ ਹੋਵੇ ਇਸ ਤਰ੍ਹਾਂ ਦੀ ਵਰਕ, ਪਰ ਇਹ ਨਹੀਂ ਵੀ ਮੈਂ ਨਹੀਂ ਭਲਾ ਇੱਥੇ ਹਜ਼ਾਰਾਂ ਦਾ ਇਕੱਠ ਸੀ ਕਿਸਾਨਾਂ ਦਾ, ਇਹਨਾਂ ਨੂੰ ਤਾਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਖਿੱਚ ਕੇ ਲੈ ਜਾਂਦੇ, ਲੈ ਜਾਣਾ ਹੁੰਦਾ ਖਿੱਚ ਵਾਲੇ।
ਜੀ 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 ਪਰ ਤੁਸੀਂ ਪ੍ਰਧਾਨ ਜੀ ਕਾਰਵਾਈ ਦੀ ਗੱਲ ਕਰਦੇ ਹੋ, ਪਰ DSP ਮੈਡਮ ਸਾਫ਼ ਤੇ ਸਪਸ਼ਟ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਸਭ ਦੇ ਉੱਤੇ ਕਾਰਵਾਈ ਹੋਊਗੀ ਜੋ ਕੁਝ ਇਹਨਾਂ ਨੇ ਅੱਜ ਕੀਤਾ।
ਨਹੀਂ, ਮੈਂ ਕਹਿੰਦਾ ਉਹ ਆਪਣੀ ਗੱਲ ਕਹਿ ਸਕਦੀ ਹੈ, ਕਿਸਾਨ ਆਪਣੀ ਗੱਲ ਕਹਿਣਗੇ ਤੇ ਇਹ ਸੱਚ ਝੂਠ ਸਾਰਾ ਸਾਹਮਣੇ ਆ ਜਾਊਗਾ, ਤਾਂ ਵੀਡੀਓ ਪਈਆਂ ਨੇ ਸਾਰੀਆਂ ਹੋਣਗੀਆਂ।
ਜੀ ਜੀ ਪ੍ਰਧਾਨ ਜੀ, ਆਖਰੀ ਸਵਾਲ ਹੈ, ਤੁਸੀਂ ਅੱਜ ਜਿਹੜੀਆਂ ਬਰੀਕੀਆਂ ਰਹਿ ਗਈਆਂ ਸੀ ਥੋੜੀਆਂ ਬਹੁਤੀਆਂ ਐਫ ਆਈ ਆਰ ਦੇ ਵਿੱਚ, ਉਹਨਾਂ ਨੂੰ ਵਧਾਉਣ ਦੇ ਲਈ ਬੈਠੇ ਸੀ, ਦਰੁਸਤ ਕਰਾਉਣ ਦੇ ਲਈ ਬੈਠੇ ਸੀ?
ਨਹੀਂ, ਅਸੀਂ ਇੱਕ ਨਵੀਂ ਐਫ ਆਈ ਆਰ ਹੋਰ ਹੋਰ ਕਟਾਉਣੀ ਹੈਗੀ ਆ ਉਹਦੇ ਤੇ, ਕਿਉਂਕਿ ਇੱਕ ਬੰਦਾ ਕਿਸਾਨ ਬਾਅਦ ਦੇ ਵਿੱਚ ਅੱਜ ਹੁਣ ਆਪਣੇ ਕੋਲ ਉਹਦੀ ਐਪਲੀਕੇਸ਼ਨ ਦੇ ਆਧਾਰ ਤੇ, ਉਹਦੇ ਬਿਆਨਾਂ ਦੇ ਆਧਾਰ ਤੇ ਨਵਾਂ ਪਰਚਾ ਦਰਜ ਕਰਾਉਣਾ ਹੈ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।